ਉਦਲੀ ਅਰਦਾਸ ਕਰੋ ਕਿ ਉਸ ਪਰਿਵਾਰ ਨੂੰ ਬਹੁਤ ਜ਼ਰੂਰਤ ਹੈ ਸਾਡੀ ਇੰਡਸਟਰੀ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਇਹੋ ਜੇ ਫਨਕਾਰ ਆ ਕਦੇ ਕਦੇ ਹੀ ਆਉਂਦੇ ਨੇ ਸੋ ਉਹਦੀ ਬਹੁਤ ਜ਼ਰੂਰਤ ਹੈ ਔਰ ਉਹਦੇ ਨਾਲ ਨਾਲ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕੋ ਬੈਚ ਵਿੱਚ ਸੀਗੇ ਆ ਰਾਜਵੀਰ ਮਿਰਤਿਕ ਸਰ ਪਿੱਛੇ ਸੀਗੇ ਤੇ ਕਨਵਰ ਬਾਈ ਕੁਲਵਿੰਦਰ ਬਿੱਲਾ ਅਸੀਂ ਇੱਕੋ ਬੈਚ ਵਿੱਚ ਸੀਗੇ ਆਰਟਿਸਟ ਬਹੁਤ ਵਧੀਆ ਕਿ ਇਨਸਾਨ ਬਹੁਤ ਵਧੀਆ ਹੋ ਪਰਸਨਲੀ ਚਾਹਨੀ ਹੈ ਕਿ ਉਹ बस ਖੜਾ ਹੋ ਜੇ ਆਪਣੇ ਪਰਿਵਾਰ ਚ ਬੈਠੇ ਉਹਨੂੰ ਰਿਕਵਰੀ ਹੋਣ ਚ ਜਿੰਨਾ ਵੀ ਸਮਾਂ ਲੱਗਦਾ ਕੋਈ ਦਿੱਕਤ ਨਹੀਂ ਆ ਪਰ ਆਪਣੇ ਪਰਿਵਾਰ ਦੇ ਵਿੱਚ ਆ ਜੇ ਅ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੀ ਅਰਦਾਸਾਂ ਦੇ ਵਿੱਚ ਉੱਠਦੇ ਬੈੰਦੇ ਉਹਦੇ ਲਈ ਅਰਦਾਸ ਕਰੋ ਕਿ ਉਸ ਪਰਿਵਾਰ ਨੂੰ ਬਹੁਤ ਜ਼ਰੂਰਤ ਹੈ ਸਾਡੀ ਇੰਡਸਟਰੀ ਨੂੰ ਬਹੁਤ ਜ਼ਰੂਰਤ ਹੈ ਕਿਉਂਕਿ ਇਹੋ ਜੇ ਪਨਕਾਰ ਆ ਕਦੇ ਕਦੇ ਹੀ ਆਉਂਦੇ ਨੇ ਸੋ ਉਹਦੀ ਬਹੁਤ ਜ਼ਰੂਰਤ ਆ ਔਰ ਉਸਦੇ ਨਾਲ ਨਾਲ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕੋ ਬੈਚ ਵਿੱਚ ਸੀਗੇ ਆ ਰਾਜਵੀਰ ਮਿਰਤੂ ਇੱਕ ਸਾਲ ਪਿੱਛੇ ਸੀਗੇ ਤੇ ਕਨਵਰ ਬਾਈ ਆ ਕੁਲਵਿੰਦਰ ਬਿੱਲਾ ਅਸੀਂ ਇੱਕੋ ਬੈਚ ਵਿੱਚ ਸੀਗੇ ਸੇਮ ਟਾਈਮ ਇਸ ਕਰਕੇ ਸਾਡੀ ਕਨੈਕਟੀਵਿਟੀ ਤਾਂ ਵੀ ਇੱਕ ਅਟੈਚਮੈਂਟ ਉਹ ਦਿਲ ਦਿਲੋਂ ਹੈਗੀ ਆ ਔਰ ਉਤੋਂ ਇਲਾਵਾ ਆਰਟਿਸਟ ਬਹੁਤ ਵਧੀਆ ਇੱਕ ਇਨਸਾਨ ਬਹੁਤ ਵਧੀਆ ਉਹ ਆਪਾਂ ਦਿਲ ਦੇ ਬਲਵਲੇ ਸਾਂਝੇ ਕਰ ਰਹੇ ਆਂ ਹਾਂਜੀ ਤੇ ਇਸ ਕਰਕੇ ਮੈਂ ਪਰਸਨਲੀ ਚਾਹੁੰਨੀ ਆ ਕਿ ਉਹ بس ਖੜਾ ਹੋ ਜੇ ਆਪਣੇ ਪਰਿਵਾਰ ਚ ਬੈਠੇ ਉਹਨੂੰ ਰਿਕਵਰੀ ਹੋਣ ਚ ਜਿੰਨਾ ਵੀ ਸਮਾਂ ਲੱਗਦਾ ਕੋਈ ਦਿੱਕਤ ਨਹੀਂ ਆ ਪਰ ਆਪਣੇ ਪਰਿਵਾਰ ਦੇ ਵਿੱਚ ਆ ਜੇ ਸੁਪਰ ਪਰਿਵਾਰ ਦੇ ਮੈਂਬਰ ਅੰਦਰ ਮੌਜੂਦ ਸਨੀਆਂ ਉਹ ਉਸ ਤੋਂ ਕਿਹਾ ਕਰ ਕਿ ਜਲਦਬਾਹੀ ਇਹਨਾਂ ਨਾਲ ਦੇਖੋ ਉੱਥੇ ਅੰਦਰ ਕੋਈ ਅਪਡੇਟ ਨਹੀਂ ਮਿਲ ਰਹੀ ਅੱਜ ਮੈਂ ਕੈਨੇਡਾ ਤੋਂ ਸਿੱਧਾ ਇੱਥੇ ਹੀ ਆਈ ਆ ਤੇ ਉੱਥੇ ਜਿਸ ਦਿਨ ਦੀ ਨਿਊਜ਼ ਮਿਲੀ ਆ ਬਿਲਕੁਲ ਬਹੁਤ ਅਚਭੀ ਲੱਗੀ ਹੋਈ ਸੀਗੀ ਕਿਸੇ ਵੀ ਤਰੀਕੇ ਨਾਲ ਪਹੁੰਚੀਏ ਛੇਤੀ ਪਹੁੰਚੀ ਕੁਝ ਕਮਿਟਮੈਂਟਸ ਉੱਥੇ ਸੀਗੀਆਂ ਪੂਰੀਆਂ ਕੀਤੀਆਂ ਆਉਂਦੇ ਹੀ ਆਂਟੀ ਨੂੰ ਕਿਉਂਕਿ ਪਰਿਵਾਰ ਨੂੰ ਮਿਲਣਾ ਸੀਗਾ ਕਿਉਂਕਿ ਰਾਜਵੀਰ ਨੂੰ ਤਾਂ ਹੱਲੇ ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ ਸੋ ਪਰਿਵਾਰ ਨੂੰ ਮਿਲ ਕੇ ਇੱਕ ਖੁਦ ਨੂੰ ਵੀ ਥੋੜਾ ਤਰਵਾਸਾ ਹੋਇਆ ਪਰ ਆਂਟੀ ਲਈ ਮੈਂ ਇੱਕ ਗੱਲ ਕਹੂੰਗੀ ਮਾਤਾ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਬਹੁਤ ਹੌਸਲੇ ਵਾਲੇ ਨੇ ਔਰ ਇਹ ਜਿਨ੍ਹਾਂ ਦੀਆਂ ਮਾਵਾਂ ਇਹਨੇ ਹੌਸਲੇ ਵਾਲੀਆਂ ਹੁੰਦੀਆਂ ਉਹਨਾਂ ਦੇ ਸ਼ੇਰ ਪੁੱਤ ਹੁੰਦੇ ਨੇ ਉੱਠੇਗਾ ਤੇ ਸਾਡੇ ਵਿੱਚ ਫਿਰ ਆਊਗਾ ਉਹ ਮੇਗਾਊਗਾ ਉਹ ਮੇ ਸਟੇਜਾਂ ਲਾਊਗਾ ਸੋ ਆਖਰੀ ਸਵਾਲ ਹੈ ਤੁਸੀਂ ਯੂਨੀਵਰਸਿਟੀ 'ਚ ਇਕੱਠੇ ਪੜ੍ਹਦੇ ਰਹੇ ਉਹਦੋਂ ਤੋਂ ਭਾਈ ਨੂੰ ਬਾਈਕ ਰਾਈਡਿੰਗ ਜਾਂ ਪੈਰਾਗਲਾਈਡਿੰਗ ਨਹੀਂ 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 ਉਸ ਵੇਲੇ ਮਤਲਬ ਮੈਂ ਯਾਦ ਕਰਾਂ ਮੈਂ ਆਂਟੀ ਨਾਲ ਵੀ ਗੱਲ ਕਰ ਰਹੀ ਸੀ ਮੈਂ ਕਿ ਜਦੋਂ ਅਸੀਂ ਯੂਨੀਵਰਸਿਟੀ ਸੀਗੇ ਰਾਜਵੀਰ ਦੀ ਚੰਗੀ ਤਰ੍ਹਾਂ ਦਾੜ੍ਹੀ ਵੀ ਨਹੀਂ ਆਈ ਸੀਗੀ ਉਸ ਵੇਲੇ ਤਾਂ ਉਹ ਅਸੀਂ ਉਹ ਗ੍ਰੋਥ ਦੇਖੀ ਆ ਇੱਕ ਦੂਸਰੇ ਦੀ ਅ ਸੋ ਬੜੀ ਖੁਸ਼ੀ ਹੈ ਕਿ ਅੱਜ ਉਹ ਇੰਨੇ ਇੰਨਾ ਵੱਡਾ ਨਾਮ ਬਣਿਆ ਸਾਰੀ ਦੁਨੀਆ ਅੱਜ ਅੱਜ ਮਾੜਾ ਸਮਾਂ ਆਇਆ ਤੇ ਅੱਜ ਸਾਰੀ ਦੁਨੀਆ ਉਹਦੇ ਲਈ ਅਰਦਾਸ ਕਰਦੀ ਹੈ ਮੈਂ ਜਿੱਥੇ ਵੀ ਗਈ ਮੈਂ ਕੈਨੇਡਾ ਸੀ ਮੈਂ ਜਿੱਥੇ ਵੀ ਜਾਂਦੀ ਸੀ ਸਭ ਪਹਿਲਾਂ ਉਹਦਾ ਹਾਲ ਚਾਲ ਪੁੱਛਦੇ ਸੀ ਉਹ ਠੀਕ ਆ ਔਰ ਉਹਦੇ ਲਈ ਅਰਦਾਸ ਕਰਦੇ ਸੀ ਸੋ ਇਹ ਉਹਦਾ ਪਿਆਰ ਆ ਉਹਨੇ ਕਮਾਇਆ ਇਹ ਇਹ ਉਹਦੀ ਸਭ ਤੋਂ ਵੱਡੀ ਕਮਾਈ ਇਹ ਆ ਬਸ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਣੀਆਂ ਅਰਦਾਸਾਂ ਦੇ ਵਿੱਚ ਆ ਰਾਜਵੀਰ ਨੂੰ ਯਾਦ ਕਰਿਓ ਉਹਦੇ ਲਈ ਅਰਦਾਸ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਸਾਡੇ ਸਾਰਿਆਂ ਦੇ ਵਿੱਚ ਆ ਜਾਵੇ